ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਦਿਖਾਉਣੇ ਆ ਤੁਹਾਨੂੰ। ਬੱਚਾ ਆ ਗਿਆ ਤੇ ਮਗਰ ਬਾਈ ਬੱਸਾ। ਜਿਹੜੀ ਵੀਡੀਓ ਬਣਾਈ ਆ ਪਿੰਡ ਢਿੱਲਵਾਂ, ਜ਼ਿਲ੍ਹਾ ਇਹਨੂੰ Barnala, ਤਹਿਸੀਲ ਤਪਾ, ਨੇੜੇ ਪੱਖੋ ਕੈਂਚੀਆਂ। ਇਧਰੋਂ ਆਉਂਗੇ ਮੋੜ ਨਾਭਾ ਪਿੰਡ ਵੀ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲਿਓ ਬਾਈ ਆਪਣਾ।
ਅਠਾਨਵੇਂ ਇੱਕ ਛਪੰਜਾ ਇਕਾਹਠ ਚਾਰ ਸੌ ਤਰਾਨਵੇਂ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂਈ ਹੈ ਵੈੜ?
ਇਹ ਦੂਜਾ ਸੂਆ ਸੂਈ ਬਾਈ।
ਦੂਜਾ ਸੂਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਬਾਰਾਂ ਤੇਰਾਂ ਦਿਨ ਬਾਈ।
ਬਾਰਾਂ ਤੋਂ ਤੇਰਾਂ ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਹੈ ਬਾਈ ਇਹ ਥੱਲੇ?
ਦੋ ਦੁੱਧ ਦੇ ਥੱਲੇ ਹੈਗਾ ਬਾਈ ਤੇਈ ਚੌਵੀ ਲੀਟਰ ਹੁਣ।
ਠੀਕ ਹੈ ਬਾਈ, ਊਂ ਠੰਡੀ ਸੀਲ ਫੁੱਲ ਆ ਹਨਾ?
ਵਧੀਆ ਵਧੀਆ ਬਾਈ ਪੂਰੀ ਸੂਈ।
ਹੂੰ ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਬਾਈ ਕਹਿੰਦਾ ਅਸੀਂ ਕਰਦੇ ਹਾਂ ਹੱਥੀ ਚ ਬਾਈ, ਬਾਕੀ ਤੁਹਾਡੀ ਮਰਜ਼ੀ ਆ ਬਾਈ, ਮਸ਼ੀਨ ਤੇ ਵੀ ਕਰ ਸਕਦੇ, ਕੋਈ ਚੱਕਰ ਨਹੀਂ। ਥਣ ਇੱਕ ਨੰਬਰ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਥਣ ਪੂਰੇ ਗਾਇਬ ਤੇ। ਤੇ ਬਾਈ ਕਹਿੰਦਾ ਸਵੇਰ ਦੀ ਬਾਈ ਚਵਾਈ ਹੋਈ ਵੀ ਆ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ। ਸ਼ਾਮ ਤੱਕ ਬਾਈ ਕਹਿੰਦਾ ਆਰਡਰ ਸੋਹਣਾ ਤਿਆਰ ਕਰਦੀ ਆ। ਤੇ ਮੁੱਲ ਜਿਹੜਾ ਇਹਦਾ ਲੈਣ ਦੇਣ ਰੱਖਿਆ ਬਾਈ ਨੇ ਪਚਾਨਵੇਂ ਹਜ਼ਾਰ ਰੁਪਈਆ। ਬਾਕੀ ਬਾਈ ਕਹਿੰਦੇ ਆਏ ਗਏ ਤਾਂ ਥੋੜਾ ਘਣਾ ਮਾਨ ਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਕੱਦ ਕਾਠ ਵਾਲੀ ਆ, ਸਮੀ ਭਲੀ ਕਰਮ ਵਾਲੀ ਫੁੱਲ ਚੰਗੀ ਆ। ਮੁੱਲ ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਬਾਈ ਇਹ ਯਾਰ ਪਿਛਲੇ ਸੂਏ ਪਹਿਲੇ ਸੂਏ ਨੇ ਛੱਬੀ ਲੀਟਰ ਸਾਢੇ ਛੱਬੀ ਲੀਟਰ ਚੋਇਆ।
ਤੇ ਐਤਕੀ ਫਿਰ ਕਿੰਨੀ ਕਮੀ ਆ?
ਐਤਕੀ ਬਾਈ ਉਮੀਦ ਤਾਂ ਹੁਣ ਉਦੋਂ ਵੱਧ ਹੀ ਦਿੰਦਾ ਪਸ਼ੂ ਹਨਾ ਦੂਜੇ ਸੂਏ ਤਾਂ ਤਾਂ ਪਤਾ ਹੀ ਆ, ਬਾਕੀ ਅਗਲੇ ਦੀ ਆਪਦੀ ਸੇਵਾ।
ਹੂੰ ਸਹੀ ਗੱਲ ਆ।
ਅੱਜ ਦਾ ਦੁੱਧ ਹੈਗਾ ਤੇਈ ਚੌਵੀ ਲੀਟਰ, ਭਾਵੇਂ ਤਿੰਨ ਟਾਈਮ ਚੋਲੇ ਕੋਈ, ਭਾਵੇਂ ਪੰਜ ਟਾਈਮ ਮਿਲੇ, ਮਿਣ ਕੇ ਦੇ ਦਾਂਗੇ ਆਪਾਂ।
ਭਾਵੇਂ ਬਾਈ ਕਹਿੰਦਾ ਚਾਰ ਟਾਈਮ ਭਾਵੇਂ ਪੰਜ ਟਾਈਮ ਆਪਦੀ ਚਵਾਈ ਕਰ ਸਕਦੇ ਹੋ, ਕੋਈ ਚੱਕਰ ਹੀ ਨਹੀਂ। ਤੇ ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।